ਸਤਿ ਸ਼੍ਰੀ ਅਕਾਲ ਰਾਜਵਿੰਦਰ।
ਸਤਿ ਸ਼੍ਰੀ ਅਕਾਲ, ਕੀ ਹਾਲ ਗੁਰਪਾਲ?
ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂ ਠੀਕ ਆ।
ਹੋਰ ਕੀ ਕਰਨ ਡੇ ਸੀ?
ਕੁਛ ਨਹੀਂ, ਬੈਠੇ ਆ। ਕਿੱਦਾਂ ਆਉਣੇ ਹੋਏ ਆ?
ਆਉਣਾ ਕੀ ਆ, ਗਰਮੀ ਬੜੀ ਆ।
ਗਰਮੀ ਬੜੀ, ਗਰਮੀ ਤਾਂ ਵੱਟ ਕੱਢੀ ਜਾਣ ਡਈ ਆ ਤੇ।
ਆਹੋ, ਮੈਂ ਕੀ ਕਹਿਣ ਡਈ ਸੀ, ਮੈਂ ਹਾਂ ਮੈਂ ਜਾਂਦੀ ਹਾਂ ਰਾਜਵਿੰਦਰ ਵੱਲ ਤੇ ਸਾਰੀ ਦੁਨੀਆ ਗਰਮੀਆਂ 'ਚ ਘੁੰਮਣ ਜਾਣ ਡਈ, ਚੱਲ ਹਾਂ ਅਸੀਂ ਵੀ ਘੁੰਮ ਕੇ ਆਨੇ ਆ।
ਕਿੱਥੇ ਜਾਵਾਂਗੇ ਘੁੰਮਣ?
ਚੱਲਨੇ ਆ ਗੋਆ ਚੱਲਨੇ ਆ।
ਗੋਆ ਠੰਡਾ ਇਲਾਕਾ ਵਾ।
ਆਹੋ, ਤੇ ਉੱਥੇ ਵੀ ਨਾਲ ਦਾ ਵਧੀਆ ਵਾ, ਚੱਲਨੇ ਆ ਘੁੰਮ ਕੇ ਆਨੇ ਆ। ਸਾਰੀ ਦੁਨੀਆ ਜਾਣ ਡਈ ਘੁੰਮ ਕੇ ਤੇ ਆਉਣੀ ਆ, ਅਸੀਂ ਵੀ ਘੁੰਮ ਆਵਾਂਗੇ ਤੇ ਸਾਨੂੰ ਮਤਲਬ ਵੀ
ਤੇ ਉੱਥੇ ਤਾਂ ਖਰਚਾ ਬੜਾ ਹੋਣਾ ਵਾ।
ਖਰਚੇ ਦੀ ਟੈਨਸ਼ਨ ਨਾ ਲਿਆ ਕਰ, ਠੀਕ ਹੈ? ਮੇਰੇ ਹੁੰਦੇ ਖਰਚੇ ਦੀ ਕਾਹਦੀ ਟੈਨਸ਼ਨ ਆ?
ਨਹੀਂ ਤੇ ਤੂੰ ਖਰਚਾ ਕਰ ਲੇਂਗੀ ਸਾਰਾ?
ਮੇਰੀ ਗੱਲ ਸੁਣ, ਗੱਡੀ ਵੀ ਮੇਰੀ, ਗੱਡੀ 'ਚ ਤੇਲ ਵੀ ਮੇਰਾ, ਤੇ ਹੋਟਲ ਦੀ ਬੁਕਿੰਗ ਵੀ ਮੇਰੀ, ਤੇ ਸ਼ਾਪਿੰਗ ਵੀ ਮੇਰੀ, ਤੇ ਬਾਕੀ ਜਿਹੜਾ ਰਹਿ ਗਿਆ ਨਾ ਖਾਣਾ, ਉਹ ਤੂੰ ਸਾਂਭ ਲਈ।
ਹਾਂ। ਅੱਛਾ। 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 ਅੱਛਾ, ਖਾਣ ਪੀਣ ਦਾ ਖਰਚਾ ਮੇਰਾ।
ਹਾਂ, ਤੈਨੂੰ ਪਤਾ ਹੀ ਆ ਗੋਆ ਜਾਣ ਦਾ ਕਿੰਨਾ ਖਰਚਾ ਹੁੰਦਾ, ਸਾਰਾ ਖਰਚਾ ਮੈਂ ਕਰਾਂਗੀ।
ਤਾਂ ਹੀ ਮੈਂ ਕਿਹਾ ਦੂਰ ਆ, ਖਰਚਾ ਬੜਾ ਹੋਣਾ ਤੇ ਇੰਨਾ ਖਰਚਾ ਕਰ ਲੇਂਗੀ?
ਨਹੀਂ ਨਹੀਂ, ਸਾਰਾ ਖਰਚਾ ਮੈਂ ਕਰਾਂਗੀ, ਸਿਰਫ ਖਾਣ ਦਾ ਖਰਚਾ ਨਾ ਉਹ ਸਿਰਫ ਤੇਰਾ। ਤੇ ਸਾਰੀ ਦੁਨੀਆ ਜਾਂਦੀ ਘੁੰਮਣ, ਤੇ ਜੇ ਅਸੀਂ ਚੱਲ ਜਾਂਗੇ ਤੇ ਫਿਰ ਕੀ ਆ, ਹਨਾ?
ਤੇ ਖਰਚਾ ਫਿਰ ਮੇਰਾ ਰੋਟੀ ਦਾ ਇਕੱਲਾ ਖਰਚਾ ਹੋ ਗਿਆ।
ਹਾਂ ਹਾਂ, ਸਿਰਫ ਰੋਟੀ ਦਾ ਖਰਚਾ, ਖਾਣ ਦਾ ਖਰਚਾ, ਉਸ ਤੋਂ ਬਾਅਦ ਮੈਂ ਇੱਕ ਰੁਪਈਆ ਨੀ ਤੇਰੇ ਕੋਲ ਮੰਗਦੀ।
ਅੱਛਾ, ਕਿੰਨੇ ਕੁ ਪੈਸੇ ਲੱਗ ਜਾਣਗੇ ਰੋਟੀ ਦੇ?
ਪੰਜ ਕੁ ਹਜ਼ਾਰ ਲੱਗਣਾ, ਹੋਰ ਕਿੰਨਾ ਕੁ ਲੱਗਣਾ ਵਾ?
ਪੰਜ ਨਾਲ ਸਰ ਜਾਏਗਾ?
ਹੋਰ ਪੰਜ ਹਜ਼ਾਰ ਰੁਪਏ ਤੁਸੀਂ ਮੈਨੂੰ ਦੇ ਦਿਓ ਤੇ ਅਸੀਂ ਸਾਰੇ ਜਣ ਜਾਵਾਂਗੇ, ਗਰੁੱਪ 'ਚ ਜਾਵਾਂਗੇ ਕਿ ਖਰਚਾ ਸਾਰਾ ਮੈਂ ਹੀ ਕਰਨਾ, ਮੈਂ ਨਹੀਂ ਕਿਸੇ ਕੋਲ ਵੀ ਪੈਸੇ ਲੈਣਾ।
ਅੱਛਾ। ਅੱਛਾ, ਹੋਰ ਵੀ ਕਿਹਨੇ ਜਾਣਾ?
ਆਹੋ, ਜਸਵੀਰ ਜਾਏਗੀ, ਹਰਪ੍ਰੀਤ ਜਾਏਗੀ, ਗੁਰਜੀਤ ਜਾਏਗੀ, ਸੁਰਿੰਦਰ ਜਾਏਗੀ।
ਅੱਛਾ।
ਆਹੋ, ਖਰਚੇ ਦੀ ਨਾ ਟੈਨਸ਼ਨ ਲੈ।
ਤੇ ਤੇ ਮੇਰਾ ਪੰਜ ਹਜ਼ਾਰ ਹੀ ਖਰਚਾ ਬਸ?
ਹਾਂ, ਤੇਰਾ ਸਿਰਫ ਪੰਜ ਹਜ਼ਾਰ ਰੁਪਏ ਖਰਚਾ ਵਾ।
ਤੇ ਕਿੰਨੇ ਕੁ ਦੇਰ ਰਹਿਣਾ ਉੱਥੇ?
ਰਹਿ ਲਾਂਗੇ ਪੰਜ ਛੇ ਦਿਨ, ਘੁੰਮ ਆਵਾਂਗੇ ਜੇ ਜਾਵਾਂਗੇ ਤੇ ਹੁਣ ਜਾ ਮਤਲਬ ਘੁੰਮ ਫਿਰ ਕੇ ਆਵਾਂ।
ਨਹੀਂ, ਪੰਜ ਛੇ ਦਿਨ ਵਿੱਚ ਪੰਜ ਹਜ਼ਾਰ ਦਾ ਸਰ ਜਾਏਗਾ?
ਹਾਂ, ਪੰਜ ਹਜ਼ਾਰ ਸਿਰਫ ਖਾਣ ਦਾ ਖਰਚਾ ਤੇਰਾ, ਬਾਕੀ ਸਾਰਾ ਖਰਚਾ ਮੇਰਾ।
ਚੱਲ ਠੀਕ ਆ, ਹੋਰ ਨਾ ਖਰਚਾ ਕਰੀ ਫਿਰ ਮੈਨੂੰ।
ਨਹੀਂ ਨਹੀਂ, ਕੋਈ ਗੱਲ ਚੱਕਰ ਨਹੀਂ।
ਆ ਮੈਂ ਕਮੇਟੀ ਦੇ ਰੱਖੇ ਪੰਜ ਹਜ਼ਾਰ, ਆ ਲੈ ਜਾ ਫਿਰ। ਹੈਂ, ਆ ਮੈਂ ਕਮੇਟੀ ਦੇਣ ਚੱਲੀ ਤੇ ਚੱਲ ਤੂੰ ਚੰਗੇ ਵੇਲੇ ਆ ਗਈ, ਲੈ ਜਾ, ਨਹੀਂ ਤੇ ਮੈਂ ਕਮੇਟੀ ਦੇ ਆਉਣੀ ਸੀ।
ਤੇ ਚੱਲ ਫਿਰ ਤਿਆਰ ਤਿਉਰ ਹੋ ਛੜੀ, ਚੰਗਾ?
ਹਾਂ ਠੀਕ ਆ।
ਆ ਪੰਜ ਹਜ਼ਾਰ ਹੀ ਆ।
ਹਾਂ, ਪੰਜ ਹਜ਼ਾਰ ਹੈ।
ਚੱਲ ਠੀਕ ਆ।
ਆਹੋ।
ਇਹ ਚੰਗਾ, ਫਿਰ ਮੈਂ ਚੱਲਦੀ ਆ ਤੇ ਤਿਆਰ ਹੋ ਜੀ, ਚੰਗਾ?
ਠੀਕ ਹੈ। ਠੀਕ ਹੈ, ਹੋ ਜਾਣ ਕੋਈ ਨੀ।
ਆਹੋ।
ਲੈ ਭੈਣਾ, ਪੰਜ ਹਜ਼ਾਰ ਚ ਮੈਂ ਗੋਆ ਘੁੰਮ ਆਉਣਾ ਹੈ, ਨਾਲੇ ਮੈਂ ਵੀ ਦੱਸਣ ਵਾਲੀ ਕਹੂੰ ਮੈਂ ਗੋਆ ਘੁੰਮ ਕੇ ਆਈ ਆ। ਇਹਨੇ ਤਾਂ ਠੱਗੀ ਜਾਣਾ, ਪੰਜ ਹਜ਼ਾਰ ਤੇ ਕੁੱਖ ਵੀ ਨਹੀਂ ਉੱਥੇ ਤੇ ਗੋਆ ਦਾ ਤਾਂ ਖਰਚਾ ਹੀ ਬੜਾ, ਲੋਕੀ ਤਾਂ ਜਹਾਜ਼ 'ਚ ਜਾਂਦੇ ਆ, ਕਹਿੰਦੀ ਗੱਡੀ ਜਾਣਾ, ਗੱਡੀ ਦਾ ਤੇਲ ਪਤਾ ਕਿੰਨਾ ਬਲਣਾ, ਆਪੇ ਪਤਾ ਲੱਗੂਗਾ ਇਹਨੂੰ। ਮੈਂ ਤਾਂ ਆਰਾਮ ਨਾਲ ਬਹਿ ਕੇ ਜਾਣਾ ਵਿੱਚ।
ਗੁਰਜੀਤ,
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਗੁਰਪਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ।
ਕੀ ਕਰਨ ਡੇ ਸੀ?
ਮੈਂ ਇੱਧਰ ਫੋਨ ਤੇ ਲੱਗੀ ਵਿਹਲੀ ਬੈਠੀ।
ਅੱਛਾ, ਗਰਮੀ ਬੜੀ ਹੈ ਇੱਕ ਤੇ।
ਗਰਮੀ ਤੇ ਬਹੁਤ ਜ਼ਿਆਦਾ ਹੈ।
ਗਰਮੀ ਨੇ ਤਾਂ ਵੱਟ ਕੱਢੇ ਆ।
ਹੋਰ ਅੱਜ ਕਿੱਧਰ ਰਿਕਾਰਡ ਹੀ ਤੋੜ ਛੜਿਆ ਗਰਮੀ ਨੇ।
ਆਹੋ, ਸੰਤਾਲੀ ਡਿਗਰੀ ਜਾਣ ਡਈ ਆ।
ਹੁਣ ਤੇ ਏਸੀ ਵੀ ਕੂਲਿੰਗ ਨਹੀਂ ਕਰਦੇ ਪਏ।
ਆਹ, ਕੋਈ ਫਾਇਦਾ ਨਹੀਂ ਏਸੀਆਂ ਉਸੀਆਂ ਦਾ, ਜਿੰਨੇ ਮਰਜ਼ੀ ਲਾ ਲਓ।
ਹੂੰ।
ਤੇ ਮੈਂ ਕੀ ਕਹਿਣ ਡਈ ਹਾਂ, ਮੈਂ ਆਈ ਹਾਂ ਤੇਰੇ ਵੱਲ, ਚੱਲ ਹਾਂ ਕਿਤੇ ਘੁੰਮ ਕੇ ਆਈਏ।
ਕਿੱਥੇ?
ਸਾਰੀ ਦੁਨੀਆ ਜਾਣ ਡਈ ਘੁੰਮਣ ਘੁੰਮਣ ਜਾਣ ਡਈ, ਤੇ ਚੱਲ ਕਿਤੇ ਘੁੰਮ ਕੇ ਆਉਂਦੇ ਹਾਂ ਆਪਾਂ ਵੀ।
ਇੰਨੀ ਗਰਮੀ 'ਚ ਕਿੱਥੇ ਜਾਣਾ ਹੈ?
ਲੈ ਕੇ ਠੰਡੇ ਇਲਾਕੇ 'ਚ ਜਾਵਾਂਗੇ, ਗਰਮ ਇਲਾਕੇ 'ਚ ਥੋੜੀ ਜਾਵਾਂਗੇ। ਰੇਗ- ਰੇਗਿਸਤਾਨ 'ਚ ਥੋੜੀ ਥੋੜੀ ਠੰਡ ਲੱਗੀ ਤੈਨੂੰ ਮੈਂ।
ਅੱਛਾ, ਕਿੱਥੇ ਜਾਣਾ?
ਮਨਾਲੀ ਤੇ ਪਿਛਲੀ ਵਾਰੀ ਹੋਏ ਹਾਂ ਤੇ ਸ਼ਿਮਲੇ ਵੀ ਹੋਏ, ਤੇ ਚੱਲ ਗੋਆ ਚੱਲਦੇ ਹਾਂ ਇਸ ਵਾਰ।
ਗੋਆ?
ਹੂੰ।
ਖਰਚਾ ਬੜਾ ਹੋਣਾ ਉੱਥੇ ਤੇ।
ਇੱਕ ਤੇ ਖਰਚੇ ਦੀ ਟੈਨਸ਼ਨ ਤੂੰ ਬੜੀ ਲੈਂਦੀ ਆ।
ਥੋੜ੍ਹ ਲੈਣੀ ਪੈਂਦੀ ਹੈ ਘਰ 'ਚ ਤਾਂ ਸੌ ਕੰਮ ਹੁੰਦੇ ਆ।
ਚੱਲ ਕੋਈ ਨਾ, ਮੈਂ ਕਰ ਲਾਂਗੀ ਖਰਚਾ।
ਹੂੰ।
ਸਾਰਾ ਖਰਚਾ ਮੈਂ ਕਰ ਲਾਂਗੀ।
ਸਾਰਾ ਕਰ ਲਓਗੇ?
ਸਾਰਾ ਮੈਂ ਕਰ ਲਾਂਗੀ, ਤੂੰ ਜਾਣ ਵਾਲੀ ਬਣ, ਠੀਕ ਹੈ?
ਠੀਕ ਹੈ।
ਮੇਰੀ ਗੱਲ ਸੁਣ, ਇਹ ਸ਼ਾਪਿੰਗ ਵੀ ਮੈਂ ਕਰ ਲਾਂਗੀ।
ਅੱਛਾ।
ਜਿਹੜੀ ਸ਼ਾਪਿੰਗ ਤੁਸੀਂ ਕਰਨੀ ਨਾ ਉੱਥੇ, ਉਹ ਵੀ ਸ਼ਾਪਿੰਗ ਦਾ ਖਰਚਾ ਵੀ ਮੇਰਾ, ਤੇ ਗੱਡੀ ਵੀ ਮੇਰੀ, ਤੇ ਰਹਿਣ ਸਹਿਣ ਵੀ ਮੇਰਾ, ਹੋਟਲ ਦਾ ਖਰਚਾ ਵੀ ਮੇਰਾ, ਹੋਟਲ ਦਾ ਬਿੱਲ ਵੀ ਮੇਰਾ, ਖਾਣ ਪੀਣ ਵੀ ਮੇਰਾ।
ਹੂੰ। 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 ਅੱਛਾ।
ਬਸ ਤੂੰ ਨਾ ਗੱਡੀ ਵਿੱਚ ਤੇਲ ਪਵਾ ਲਈ।
ਅੱਛਾ, ਉਹ ਕਿੰਨੇ ਕੁ ਦਾ ਪੈਣਾ?
ਪੈ ਜਾਏਗਾ ਪੰਜ ਹਜ਼ਾਰ ਦਾ।
ਬਸ?
ਹੋਰ।
ਪੰਜ ਹਜ਼ਾਰ ਬੜਾ ਆ।
ਪੰਜ ਹਜ਼ਾਰ ਬਹੁਤ ਹੈ, ਤੇਲ ਹੀ ਪਵਾਉਣਾ ਵਾ, ਬਾਕੀ ਸਾਰਾ ਖਰਚਾ ਮੈਂ ਕਰਨਾ ਵਾ।
ਅੱਛਾ।
ਮੈਂ ਲੈ ਕੇ ਜਾਊਂਗੀ ਤੁਹਾਨੂੰ।
ਫਿਰ ਹੋਰ ਨਾ ਨਾ ਮੰਗਣ ਲੱਗ ਪਈ ਮੈਨੂੰ ਹੋਰ ਦੇ।
ਨਾ ਨਾ, ਹੋਰ ਹੋਰ ਕੋਈ ਰੁਪਈਆ ਨਹੀਂ, ਇੱਕ ਰੁਪਈਆ ਨਹੀਂ ਮੰਗਣਾ। ਪੰਜ ਹਜ਼ਾਰ ਸਿਰਫ ਤੇਲ ਪਵਾ ਲਈ।
ਠੀਕ ਹੈ।
ਤੇ ਟੈਂਕੀ ਫੁੱਲ ਕਰਾ ਲਈ ਪੈਟਰੋਲ ਪੰਪ ਤੇ ਜਾ ਕੇ, ਤੇ ਇੰਜ ਕਰ, ਤੂੰ ਦੇ ਹੀ ਦੇ ਮੈਨੂੰ ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ?
ਆਹੋ।
ਉਹ ਮੈਂ ਰੱਖੇ ਹੀ, ਉਹ ਫੀਸ ਦੇਣੀ ਨਿਆਣਿਆਂ ਦੀ, ਮੈਂ ਲਿਆਉਣੀ ਅੰਦਰੋਂ।
ਹਾਂ, ਚੱਲ ਠੀਕ। ਲੈ ਆਇਓ।
ਹਾਂਜੀ, ਆ ਲਓ ਪੰਜ ਹਜ਼ਾਰ।
ਅੱਛਾ, ਠੀਕ ਆ।
ਇਹ ਤੋਂ ਵੱਧ ਨਾ ਮੰਗੀ ਹੁਣ ਮੇਰੇ ਕੋਲ।
ਨਾ ਨਾ, ਮੈਂ ਨਾ ਨਾ, ਪੰਜ ਹਜ਼ਾਰ ਬਸ, ਤੂੰ ਗੱਡੀ 'ਚ ਤੇਲ ਹੀ ਪਵਾਉਣਾ ਵਾ।
ਇੰਨੇ ਕੀ ਆ? ਹਾਂ।
ਠੀਕ ਆ, ਚੰਗਾ, ਮੈਂ ਚੱਲਦੀ ਹਾਂ।
ਠੀਕ। ਲੈ, ਪੰਜ ਹਜ਼ਾਰ ਚ ਮੈਂ ਗੋਆ ਘੁੰਮਾਂਗੀ, ਹੋਰ ਕੀ ਕਰਨਾ ਹੈ? ਉਹਦਾ ਤਾਂ ਖਰਚਾ ਬੜਾ ਚੱਲਦਾ, ਇਹਨੇ ਤੇ ਠੱਗੀ ਜਾਣਾ ਇਕੱਲੀ ਨੇ। ਚੱਲ ਮੈਨੂੰ ਕੀ, ਮੈਂ ਠੰਡੇ ਇਲਾਕੇ 'ਚ ਹੋਊਂਗੀ, ਇੱਥੇ ਤੇ ਗਰਮੀ ਬੜੀ ਪੈਂਦੀ ਹੈ ਤੇ ਚੱਲ ਮਜ਼ੇ ਲਵਾਂਗੇ ਜਾ ਕੇ।
ਸੁਰਿੰਦਰ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਠੀਕ ਹੋ?
ਹਾਂਜੀ ਵਧੀਆ, ਤੁਸੀਂ ਸੁਣਾਓ?
ਕੀ ਕਰਨ ਡੇ ਸੀ?
ਕੁਛ ਵੀ ਨਹੀਂ, ਕੰਮ ਕੁੰਮ ਮੁਕਾ ਕੇ ਤੇ ਘੜੀ ਫੋਨ ਫੜ ਕੇ ਬੈਠੀ ਆ।
ਅੱਛਾ, ਮੁੱਕ ਗਿਆ ਕੰਮ?
ਕੰਮ ਹੁਣੇ ਮੁਕਾ ਕੇ ਹਟੀ ਸਾਰਾ।
ਅੱਛਾ, ਤੇ ਚੱਲ ਹਾਂ ਕਿਤੇ ਘੁੰਮ ਕੇ ਆਈਏ, ਗਰਮੀ ਇੰਨੀ ਪੈਣ ਡਈ ਆ।
ਹੂੰ। ਹਾਏ ਜੀ ਤੇ ਮੇਰਾ ਵੀ ਬੜਾ ਕਰਦਾ ਵਾ, ਅੱਕੇ ਪਏ ਆ ਘਰੇ ਕੰਮ ਕਰ ਕਰਕੇ।
ਹੋਰ ਕੀ, ਅਸੀਂ ਕੰਮ ਹੀ ਕਰਦੇ ਰਹਿੰਦੇ, ਜੋ ਅਸੀਂ ਕੰਮ ਹੀ ਕਰਦੇ ਰਹਿੰਦੇ ਆ।
ਤੇ ਕਦਰ ਫੇਰ ਨਹੀਂ ਹੁੰਦੀ, ਫੇਰ ਕਹਿੰਦੇ ਆ ਬੰਦੇ ਵੀ ਬੁੱਢੀਆਂ ਕੀ ਕਰਦੀਆਂ ਵਾ।
ਆਹੋ, ਆ ਮੇਰੇ ਵਾਲਾ ਤੇ ਆਣ ਕੇ ਕਹਿੰਦਾ, ਤੂੰ ਸਾਰਾ ਦਿਨ ਕਰਦੀ ਕੀ ਰਹਿੰਦੀ ਹੈ?
ਏਦਾਂ ਹੀ ਭੈਣਾ ਕਰਦੇ ਬੰਦੇ।
ਆਹੋ, ਤੇ ਮੈਂ ਬੈਠੀ ਬੈਠੀ ਨਾ ਏਦਾਂ ਸਲਾਹ ਬਣਾਉਣ ਡਈ, ਮੈਂ ਕਿਹਾ ਚੱਲ ਕਿਤੇ ਘੁੰਮ ਕੇ ਆਨੇ ਆ।
ਨਾਲੇ ਦੋ ਚਾਰ ਦਿਨ ਘੁੰਮ ਫਿਰ ਕੇ ਆਵਾਂਗੇ, ਨਾਲੇ ਆਪੇ ਆਪਣੀਆਂ ਟਿੱਕੀਆਂ ਲਾਉਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ, ਹੈਨਾ?
ਪਤਾ ਲੱਗ ਜੇਗਾ ਇਹਨਾਂ ਨੂੰ। ਸਹੀ ਗੱਲ ਆ।
ਹੂੰ।
ਤੇ ਚੱਲਦੇ ਫਿਰ ਗੋਆ ਚੱਲਦੇ ਘੁੰਮਣ ਵਾਸਤੇ।
ਤੇ ਉੱਥੇ ਤੇ ਫਿਰ ਖਰਚੇ ਖੁਰਚੇ ਦਾ ਕਿੱਦਾਂ?
ਖਰਚੇ ਦੀ ਟੈਨਸ਼ਨ ਨਾ ਲੈ, ਖਰਚਾ ਮੈਂ ਕਰ ਲੂੰਗੀ ਸਾਰਾ ਹੀ।
ਤੁਸੀਂ ਕਰ ਲੋਗੇ?
ਹਾਂ, ਮੈਂ ਸਾਰਾ ਖਰ- ਅਹ ਖਰਚਾ ਕਰ ਲੂੰਗੀ।
ਤੇ ਤੇ ਭਾਜੀ ਨੀ ਕੁਛ ਕਹਿਣਗੇ?
ਦੇਖ, ਗੱਡੀ ਵੀ ਮੇਰੀ। ਭਾਜੀ ਨੇ ਕੀ ਕਹਿਣਾ, ਸਾਰੀ ਸੈਲਰੀ ਤੇ ਮੇਰੇ ਕੋਲ ਆਉਂਦੀ, ਭਾਜੀ ਨੇ ਕੀ ਕਹਿਣਾ ਵਾ।
ਫੇਰ ਠੀਕ ਆ।
ਗੱਡੀ ਵੀ ਮੈਂ ਆਪਣੀ ਲੈ ਆਵਾਂਗੀ, ਗੱਡੀ 'ਚ ਤੇਲ ਵੀ ਪਵਾ ਲਾਂਗੀ।
ਹੂੰ। ਹੂੰ।
ਠੀਕ ਹੈ, ਖਾਣ ਪੀਣ ਦਾ ਵੀ ਸਾਰਾ ਮੇਰਾ, ਤੇ ਉੱਥੇ ਜਿਹੜੀ ਸ਼ਾਪਿੰਗ ਕਰਨੀ ਉਹ ਵੀ ਖਰਚਾ ਮੇਰਾ। ਤੂੰ ਸਿਰਫ ਹੋਟਲ ਦੀ ਬੁਕਿੰਗ ਕਰਵਾ ਦੀ।
ਅੱਛਾ, ਮੈਂ ਸਿਰਫ ਕੱਲੀ ਬੁਕਿੰਗ ਹੀ ਕਰਾਉਂਗੀ?
ਹਾਂ, ਬੁਕਿੰਗ ਕਰਵਾ ਦੀ ਤੇ ਆਨਲਾਈਨ ਬੁਕਿੰਗ ਹੋ ਜਾਣੀ ਆ।
ਆਪਾਂ ਦੋਵਾਂ ਨੇ ਜਾਣਾ ਵਾ?
ਨਹੀਂ, ਸਾਰੇ ਜਾਵਾਂਗੇ, ਆਪਣਾ ਫਰੈਂਡ ਸਰਕਲ ਸਾਰਾ ਜਾਏਗਾ।
ਅੱਛਾ। ਉਹ ਵੀ ਵਿਚਾਰੀਆਂ ਖਾਪੀਆਂ ਹੋਣੀਆਂ ਸਾਡੇ ਵਾਂਗੂ ਘਰੋਂ।
ਆਹੋ, ਨਹੀਂ ਨਹੀਂ, ਘੁਮਾ ਕੇ ਲਿਆਉਂਦੇ ਸਾਰਿਆਂ ਨੂੰ, ਸਾਰੇ ਜਾਣਗੇ ਤੇ ਹੋ- ਹੋਟਲ ਦੀ ਨਾ ਬੁਕਿੰਗ ਹੋਣੀ ਆ ਸਿਰਫ।
ਹੂੰ। ਅੱਛਾ ਦੀਦੀ, ਮੈਂ ਕੱਲੀ ਹੋਟਲ ਦੀ ਬੁਕਿੰਗ ਕਰਾਉਣੀ ਆ?
ਹਾਂ, ਹੋਟਲ ਦੀ ਨਾ ਬੁਕਿੰਗ ਹੋਣੀ ਆ ਤੇ ਤੂੰ ਇੰਝ ਕਰ, ਮੈਂ ਆਨਲਾਈਨ ਹੀ ਕਰਵਾ ਦਿੰਦੀ ਆ ਤੇ ਤੂੰ ਮੈਨੂੰ ਪੰਜ ਹਜ਼ਾਰ ਰੁਪਏ ਦੇ ਦੇ।
ਅੱਛਾ। ਤੇ ਜੇ ਮੈਂ ਬਾਅਦ ਚੋਂ ਦੇ ਦਾਂ ਤੇ?
ਨਹੀਂ ਨਹੀਂ, ਉਹ ਨਹੀਂ ਵਾਰਾ ਖਾਣਾ, ਮੈਂ ਆਨਲਾਈਨ ਕਰਵਾਉਣੀ ਆ ਬੁਕਿੰਗ, ਆਨਲਾਈਨ ਦੇ ਨਾਲ ਹੀ ਪੈਸੇ ਕਟਵਾਏ ਜਾਂਦੇ ਉਸੇ ਵੇਲੇ ਹੀ।
ਪਤਾ ਕੀ, ਪੈਸੇ ਤੇ ਮੇਰੇ ਕੋਲ ਹੈਗੇ ਆ ਪੰਜ ਹਜ਼ਾਰ ਰੁਪਇਆ, ਅਸੀਂ ਲਵਾਇਆ ਏਸੀ ਤੇ ਕਿਸ਼ਤਾਂ ਦੇਣੀਆਂ ਵਾ ਮੈਂ, ਤੇ ਮੈਨੂੰ ਭਾਜੀ ਤੁਹਾਡੇ ਪੰਜ ਹਜ਼ਾਰ ਰੁਪਇਆ ਦੇ ਗਏ ਸੀ ਵੀ ਕਿਸ਼ਤ ਕਟਾਵੀਂ।
ਤੇ ਫਿਰ ਕੀ ਹੋ ਗਿਆ, ਕਿਸ਼ਤ ਦੋ ਅਗਲੇ ਮਹੀਨੇ ਦੋ ਵਾਰੀ ਕਟਾ ਦੇਗਾ ਆਪੇ, ਕੋਈ ਗੱਲ ਨਹੀਂ ਆ।
ਇਹ ਵੀ ਗੱਲ ਠੀਕ ਵਾ ਹਨਾ।
ਹਾਂ, ਅਸੀਂ ਤੇ ਘੁੰਮ ਕੇ ਆਈਏ।
ਅਸੀਂ ਤਾਂ ਘੁੰਮ ਕੇ ਆਈਏ, ਗਾਲਾਂ ਗਾਲਾਂ ਹੀ ਪੈ ਜਾਣਗੀਆਂ ਦੋ, ਹੋਰ ਕੀ ਹੋ ਜਾਊਗਾ।
ਤੂੰ ਦੇ ਮੈਨੂੰ ਪੰਜ ਹਜ਼ਾਰ ਰੁਪਈਆ। ਆਹੋ।
ਹੈਨਾ, ਹਲੋ ਕਰੋ ਫਿਰ ਪੰਜ ਹਜ਼ਾਰ ਰੁਪਇਆ ਤੇ ਚੱਲ ਘੁੰਮ ਫਿਰ ਕੇ ਆਉਂਦੇ ਆ। ਨੀ ਭੈਣ, ਪੂਰੇ ਹੀ ਆ।
ਨਹੀਂ ਨਹੀਂ, ਉਦਾਂ ਹੀ ਮੈਂ ਗਿਣਦੀ ਸੀ ਕਿ।
ਪੂਰੇ ਪੰਜ ਹਜ਼ਾਰ ਹੀ ਆ।
ਆਹੋ, ਲੈ ਤੇਰੇ ਤੇ ਭਰੋਸਾ ਪੂਰਾ। ਚੰਗਾ ਫਿਰ ਮੈਂ ਚੱਲਦੀ ਹਾਂ।
ਆਹੋ, ਚੱਲ ਫਿਰ ਦੱਸ ਦਿਓ ਕਿ ਕਿੰਨੀ ਤਰੀਕ ਨੂੰ ਜਾਣਾ ਵਾ।
ਆਹੋ ਆਹੋ, ਨਹੀਂ ਤੁਸੀਂ ਨਾ ਤਿਆਰੀ ਸ਼ਿਆਰੀ ਕਰ ਛੱਡੋ, ਆਪਾਂ ਜਾਣਾ ਵਾ, ਠੀਕ ਹੈ।
ਹਾਂ, ਮੈਸੇਜ ਕਰਕੇ ਦੱਸ ਦਿਓ ਮੈਨੂੰ।
ਚੰਗਾ ਚੰਗਾ।
ਚੱਲ, ਅਸੀਂ ਤੇ ਜਾਵਾਂਗੇ ਹੁਣ ਘੁੰਮਣ। ਚੱਲ ਸਾਨੂੰ ਕੀ, ਅਸੀਂ ਤੇ ਜਾਵਾਂਗੇ ਘੁੰਮਣ, ਇਹਨੇ ਤੇ ਪੰਜ ਹਜ਼ਾਰ ਚ ਠੱਗੀ ਜਾਣਾ ਵਾ। ਪੰਜ ਹਜ਼ਾਰ ਚ ਤੇ ਗੁਰਦਾਸਪੁਰ ਨਹੀਂ ਘੁੰਮਿਆ ਜਾਂਦਾ ਤੇ ਇਹ ਗੋਆ ਜਾਣ ਨੂੰ ਫਿਰਦੀ ਆ, ਸਾਨੂੰ ਕੀ ਲੱਗੇ। ਸਾਡੀ ਤੇ ਪੰਜ ਹਜ਼ਾਰ ਰੁਪਇਆ ਦੇ ਕੇ ਖਲਾਸੀ ਹੋ ਗਈ, ਆਪੇ ਇਹਨੂੰ ਗਾਲਾਂ ਪੈਣੀਆਂ ਦੇ ਘਰ ਵਾਲੇ ਕੋ। ਚੱਲ ਅਸੀਂ ਤੇ ਘੁੰਮਾਂਗੇ।
ਕਿੰਨੇ ਦਿਨ ਹੋ ਗਏ ਸੀ ਰੋਜ਼ ਪੈਸੇ ਮੰਗਣ ਡਈ ਹਾਂ ਵੀ ਮੈਨੂੰ ਦੋ ਪੈਸੇ ਤੇ ਮੈਂ ਸੌਦਾ ਪਾਵਾਂ। ਅੱਜ ਦੇ ਕੇ ਗਏ ਆ ਪੈਸੇ ਸੌਦੇ ਵਾਸਤੇ। ਚੱਲ ਸ਼ਾਮਾਂ ਨੂੰ ਸੌਦਾ ਲਿਆਉਣੀ ਆ।
ਹਰਪ੍ਰੀਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹਾਂਜੀ ਠੀਕ ਹੈ ਦੀਦੀ, ਤੁਸੀਂ ਸੁਣਾਓ?
ਬੜੇ ਨੋਟ ਗਿਣਦੇ ਆ।
ਨਹੀਂ, ਇਹਨਾਂ ਨੂੰ ਕਾਫੀ ਦਿਨਾਂ ਦੀ ਮੈਂ ਕਹਿਣ ਡਈ ਆ ਵੀ ਮੈਨੂੰ ਪੈਸੇ ਦਿਓ, ਮੈਂ ਸੌਦਾ ਲਿਆਉਣਾ ਵਾ।
ਅੱਛਾ ਅੱਛਾ।
ਤੇ ਕਹਿਣ ਡਏ ਕੋਈ ਨਹੀਂ ਦਿੰਨੇ ਦਿੰਨੇ, ਤੇ ਅੱਜ ਦੇ ਕੇ ਗਏ ਸੀ ਜੇ।
ਅੱਛਾ, ਠੀਕ ਆ।
ਤੋ ਮੈਂ ਕਿਹਾ ਸ਼ਾਮਾਂ ਨੂੰ ਸੌਦਾ ਪਵਾ ਕੇ ਲਿਆਉਂਦੇ ਆ।
ਹੋਰ ਗਰਮੀ ਕਿੱਦਾਂ?
ਗਰਮੀ ਤਾਂ ਬਹੁਤ ਜ਼ਿਆਦਾ ਪੈਣ ਡਈ ਦੀਦੀ।
ਗਰਮੀ ਤੇ ਪੈਣ ਡਈ ਆ ਤੇ ਮੈਂ ਕਹਿਣ ਡਈ ਸੀ ਕਿ ਏਦਾਂ ਹੀ ਬੈਠੇ ਬੈਠੇ ਨਾ ਸਲਾਹ ਬਣਾਉਣ ਡਈ ਹਾਂ ਕਿ ਚੱਲ ਕਿਤੇ ਘੁੰਮ ਕੇ ਆਈਏ।
ਹਾਂਜੀ। ਚਲੋ।
ਆਹੋ, ਤੇ ਅਸੀਂ ਗਏ ਹਾਂ ਪਿਛਲੀ ਵਾਰੀ ਮਨਾਲੀ ਹੋ ਆਏ ਹਾਂ ਤੇ ਸ਼ਿਮਲੇ ਤੋਂ ਪਿਛਲੀ ਵਾਰੀ ਹੋ ਆਏ ਹਾਂ ਤੇ ਐਤਕਾਂ ਗੋਆ ਚੱਲਦੇ, ਉੱਥੇ ਘੁੰਮ ਕੇ ਆਉਂਦੇ ਹਾਂ।
ਹਾਂਜੀ।
ਉੱਥੇ ਕਹਿੰਦੇ ਬੜਾ ਠੰਡਾ ਇਲਾਕਾ ਵਾ।
ਤੇ ਖਰਚਾ ਬੜਾ ਹੋਣਾ ਦੀਦੀ ਉੱਧਰ ਫਿਰ।
ਖਰਚੇ ਦੀ ਟੈਨਸ਼ਨ ਨਾ ਲਿਆ ਕਰ ਤੂੰ।
ਹੂੰ।
ਖਰਚਾ ਮੇਰੇ ਹੁੰਦੇ ਕਾਹਦੀ ਟੈਨਸ਼ਨ ਆ? ਮੇਰੀ ਗੱਲ ਸੁਣ, ਖਰਚੇ ਦੀ ਤੇ ਤੂੰ ਗੱਲ ਕੀਤੀ ਹੈ ਤੇ ਤੈਨੂੰ ਮੈਂ ਦੱਸ ਹੀ ਦਿੰਨੀ ਆ, ਠੀਕ ਹੈ?
ਹਾਂਜੀ।
ਗੱਡੀ ਵੀ ਮੈਂ ਆਪਣੀ ਲੈ ਜਾਂਗੀ ਤੇ ਗੱਡੀ 'ਚ ਪੈਟਰੋਲ ਵੀ ਪਵਾ ਲਾਂਗੀ, ਠੀਕ ਹੈ?
ਅੱਛਾ। ਠੀਕ ਜੀ।
ਤੇ ਰੋਟੀ ਦਾ ਖਾ ਖਰਚਾ ਵੀ ਮੇਰਾ ਤੇ ਹੋਟਲ ਦੀ ਬੁਕਿੰਗ ਵੀ ਮੇਰੀ ਤੇ ਉੱਥੇ ਜਿਹੜੀ ਸ਼ਾਪਿੰਗ ਕਰਨੀ ਆ ਨਾ, ਉਹ ਤੂੰ ਸਾਂਭ ਲਈ।
ਅੱਛਾ। ਹਾਂਜੀ। ਸ਼ੋਪਿੰਗ ਕਿੰਨੇ ਕੁ ਦੀ ਹੋ ਜੂਗੀ?
ਹੋ ਜਾਏਗੀ ਪੰਜ ਕੁ ਹਜ਼ਾਰ ਰੁਪਏ ਦੀ। ਜ਼ਿਆਦਾ ਸ਼ਾਪਿੰਗ ਕਰਨੀ ਕਿ ਇੱਥੋਂ ਵਾਧੂ ਕੱਪੜੇ ਤੇ ਇੱਥੋਂ ਖਰੀਦ ਲੈਣੇ ਆਪਾਂ, ਤੇ ਉੱਥੇ ਜਾ ਕੇ ਤੇ ਬਸ ਇੱਦਾਂ ਹੀ ਹੁੰਦਾ ਵਾ ਕਿ ਮਾੜਾ ਮੋਟਾ ਕੁਛ ਖਰੀਦਣਾ ਹੁੰਦਾ ਵਾ ਤੇ ਪੰਜ ਕੁ ਹਜ਼ਾਰ ਰੁਪਈਆ ਦੇ, ਠੀਕ ਆ।
ਹਾਂਜੀ। ਚਲੋ ਕੋਈ ਨਹੀਂ, ਪੰਜ ਹਜ਼ਾਰ ਰੁਪਈਆ
ਮੇਰੇ ਕੋਲ ਹੈ ਤਾਂ ਸਹੀ ਆ।
ਉਹ ਵੀ ਹੈ ਤੇ ਸਹੀ ਤੇਰੇ ਕੋਲ। ਆਪੇ ਰਾਸ਼ਨ ਆਪੇ ਹੋਰ ਪਵਾ ਲੈਣਗੇ ਮਗਰੋਂ, ਅਸੀਂ ਤੇ ਚੱਲੀਏ ਘੁੰਮਣ, ਆਪੇ ਪਾਉਂਦੇ ਰਹਿਣਗੇ ਰਾਸ਼ਨ। ਰਾਸ਼ਨ ਦੀ ਟੈਨਸ਼ਨ ਨਾ ਲਿਆ ਕਰ। ਇਹੀ ਟੈਨਸ਼ਨਾਂ 'ਚ ਹੀ ਮਰ ਜਾਣਾ ਆਪਾਂ ਦੁਨੀਆ 'ਚ, ਅਸੀਂ ਆਏ ਨਾ ਇੱਦਾਂ ਹੀ ਚੱਲ ਜਾਣਾ ਵਾ। ਤੇ ਦੇ ਦੇ ਫਿਰ ਮੈਨੂੰ ਉਹ ਪੰਜ ਹਜ਼ਾਰ ਰੁਪਇਆ ਕੱਢ ਕੇ।
ਚਲੋ ਆ ਲਓ ਫਿਰ।
ਆਹੋ, ਤੇ ਜੇ ਸੌਦੇ ਵੱਲੋਂ ਕਹੇਗਾ ਨਾ ਘਰ ਵਾਲਾ ਤੇਰਾ, ਉਹਨੂੰ ਕਹੀਂ ਕਿ ਹੋਰ ਉੱਥੋਂ ਪਵਾ ਲੈ, ਠੀਕ ਹੈ?
ਹਾਂਜੀ।
ਆ ਪੰਜ ਹਜ਼ਾਰ ਪੂਰਾ ਹੀ ਹੈ ਨਾ?
ਹਾਂਜੀ ਹਾਂਜੀ।
ਆਹੋ, ਤੇ ਚੱਲ ਤਿਆਰੀ ਤੁਰੀ ਕਰ ਛੱਡੀ, ਚੰਗਾ?
ਠੀਕ ਜੇ।
ਚੰਗਾ, ਉਹਨਾਂ ਨੂੰ ਕਹਿ ਦੀ ਚੱਲੇ ਆਂ ਗੋਆ ਘੁੰਮਣ ਵਾਸਤੇ।
ਠੀਕ ਹੈ।
ਚੱਲ ਠੀਕ ਹੈ, ਚੰਗਾ ਫਿਰ।
ਚਲੋ ਠੀਕ ਹੈ ਦੀਦੀ।
ਓਕੇ। ਕੀ ਹਾਲ ਜਸਵੀਰ?
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ, ਕੀ ਕਰਨ ਡੇ?
ਹੋ ਹਾਂ, ਕੁਛ ਨੀ, ਬਸ ਮੰਮੀ ਦਾ ਫੋਨ ਆਣ ਡਿਆ ਸੀ ਤੇ ਉਹਨਾਂ ਨਾਲ ਗੱਲ ਕਰਕੇ ਹਟੀ ਆਂ, ਆਖਣ ਡੇ ਛੁੱਟੀਆਂ ਚ ਆਓ ਚਾਰ ਦਿਨ।
ਅੱਛਾ, ਪੇਕੇ ਜਾਣ ਦੀ ਪਲੈਨਿੰਗ ਆ?
ਹਾਂਜੀ।
ਅੱਛਾ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ।
ਗਰਮੀ ਬੜੀ ਬਾਹਰ।
ਗਰਮੀ ਤੇ ਹੈਗੀ ਆ ਤੇ ਅੱਛਾ, ਪੇਕੇ ਜਾਣ ਦਾ ਪਲਾਨ ਬਣਾਇਆ ਫਿਰ।
ਹਾਂਜੀ।
ਮੈਂ ਕੀ ਕਹਿਣੀ, ਮੈਂ ਛੱਡ ਪਰਾਂ ਪੇਕੇ ਫੇਕੇ ਫੇਰ ਕਿਤੇ ਹੋਈ, ਚੱਲ ਕਿਤੇ ਘੁੰਮ ਕੇ ਆਈਏ।
ਘੁੰਮਣ ਫਿਰਨ ਜਾਣਾ? ਕਿੱਧਰ ਦੀ ਸਲਾਹ ਬਣਾਈ ਆ?
ਘੁੰਮਣ ਪਿਛਲੀ ਵਾਰੀ ਅਸੀਂ ਹੋਏ ਸ਼ਿਮਲੇ ਹੋਏ ਸੀ ਤੇ ਚੱਲ ਐਰਕਾ ਗੋਆ ਹੋ ਕੇ ਆਉਂਦੇ ਆ।
ਚਲੋ ਚੱਲ ਜਾਂਦੇ ਆ।
ਆਹੋ, ਤੇ ਗਰਮੀ ਵੀ ਬੜੀ ਪੈਣ ਡਈ ਹੈ ਤੇ ਮੈਂ ਕਿਹਾ ਚੱਲ।
ਤੇ ਖਰਚਾ ਹੀ ਵਾਹਵਾ ਹੋ ਜਾਣਾ ਨਾ।
ਖਰਚੇ ਦੀ ਨਾ ਟੈਨਸ਼ਨ ਨਾ ਲਿਆ ਕਰ, ਮੈਂ ਕਰ ਲਾਂਗੀ ਖਰਚਾ ਸਾਰਾ, ਠੀਕ ਹੈ?
ਹੂੰ। ਸਾਰਾ ਖਰਚਾ ਤੁਸੀਂ ਕਰ ਲੈਣਾ?
ਸਾਰਾ ਖਰਚਾ ਮੈਂ ਕਰ ਲਾਂਗੀ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਬਿਲਕੁਲ ਟੈਨਸ਼ਨ ਨਹੀਂ ਲੈਣੀ। ਮੈਂ ਗੱਡੀ ਵੀ ਆਪਣੀ ਲੈ ਆਵਾਂਗੀ ਤੇ ਗੱਡੀ 'ਚ ਪੈਟਰੋਲ ਵੀ ਪਵਾ ਲਾਂਗੀ, ਖਾਣ ਪੀਣ ਦਾ ਵੀ ਮੇਰਾ, ਹੋਟਲ ਦੀ ਬੁਕਿੰਗ ਵੀ ਮੇਰੀ, ਸ਼ੋਪਿੰਗ ਵੀ ਮੇਰੀ, ਸਾਰਾ ਖਰਚਾ ਮੈਂ ਕਰ ਲਾਂਗੀ।
ਹੂੰ। ਅੱਛਾ।
ਤੂੰ ਬਸ ਨਾ ਜਿਹੜਾ ਉੱਥੇ ਅਹ, ਘੁੰਮਣਾ ਫਿਰਨਾ ਨਾ ਇੱਧਰ ਉੱਧਰ, ਤੇ ਉਹ ਵੇਖ ਲਈ ਚੰਗਾ, ਉਹਦਾ ਖਰਚਾ ਵੇਖ ਲਈ, ਕਿਉਂਕਿ ਗੱਡੀ ਜਿਹੜੀ ਨਾ ਪਹਾੜਾਂ ਵਿੱਚ ਘੁੰਮਣੀ ਹੈ ਨਹੀਂ ਆ, ਗੱਡੀ ਤੇ ਜਾਣੀ ਸਿਰਫ ਹੋਟਲ ਤੱਕ, ਤੇ ਉਸ ਤੋਂ ਬਾਅਦ ਜਿਹੜਾ ਅਸੀਂ ਇੱਧਰ ਉੱਧਰ ਘੁੰਮਣਾ ਨਾ, ਤੇ ਉਹ ਕਿਰਾਇਆ ਕਰੂਇਆ ਜਿਹੜਾ ਮਾੜਾ ਮੋਟਾ ਲੱਗਣਾ ਵਾ, ਤੇ ਉਹ ਵੇਖ ਲਈ ਫਿਰ।
ਹਾਂਜੀ। ਹਾਂ। ਹਾਂਜੀ। ਅੱਛਾ। ਉਹ ਕਿੰਨੇ ਕੁ ਪੈਸੇ ਲੱਗ ਜਾਣਗੇ?
ਲੱਗ ਜਾਏਗਾ ਪੰਜ ਹਜ਼ਾਰ ਰੁਪਇਆ, ਹੋਰ ਕਿੰਨਾ ਕੁ ਲੱਗ ਜਾਣਾ?
ਪੰਜ ਹਜ਼ਾਰ ਸਰ ਜੂਗਾ?
ਹੋਰ ਪੰਜ ਹਜ਼ਾਰ ਨਾਲ ਬਣ ਜਾਣੀ ਗੱਲ।
ਉਦਾਂ ਤਾਂ ਮੈਂ ਪੇਕੇ ਜਾਣਾ ਸੀ ਤੇ ਪੈਸੇ ਰੱਖੇ ਸੀ ਘੁੰਮਣ ਫਿਰਨ ਵਾਸਤੇ ਉੱਥੇ, ਤੇ ਨਾਲੇ ਥੋੜਾ ਬਹੁਤਾ ਸਮਾਨ ਲਿਆਉਣਾ ਸੀ।
ਆਹੋ, ਪੇਕਿਆਂ ਦੀ ਕਿਹੜੀ ਗੱਲ, ਪੇਕੇ ਤੇ ਫਿਰ ਹੋਈ ਪੇਕੇ ਤੇ ਅਹ,
ਚੱਲ ਕੋਈ ਨਹੀਂ, ਫਿਰ ਮੈਂ ਹੈਗੇ ਰੱਖੇ ਪੈਸੇ, ਫਿਰ ਮੈਂ ਤੁਹਾਨੂੰ ਦੇ ਦਿੰਨੀ ਆ।
ਹੂੰ। ਇਹ ਕਿੰਨੇ ਆ?
ਪੰਜ ਹਜ਼ਾਰ।
ਅੱਛਾ,
ਪੂਰੇ ਹੀ ਆ।
ਨਹੀਂ ਭਰੋਸਾ ਤੇਰੇ ਤੇ, ਮੈਂ ਉਹਦਾ ਵੇਖਣ ਡਈ ਸੀ ਹਨਾ।
ਪੂਰੇ ਹੀ ਆ।
ਤੇ ਚੱਲ ਕੋਈ ਨਹੀਂ, ਫਿਰ ਜਾਵਾਂਗੇ, ਠੀਕ ਹੈ?
ਹਾਂ, ਚਲੋ ਕੋਈ ਨਹੀਂ, ਜਿੱਦਣ ਜਾਣਾ ਹੈਗਾ ਫਿਰ ਮੈਨੂੰ ਦੱਸ ਦਿਓ।
ਮੈਂ ਫੋਨ ਕਰ ਦਾਂਗੀ ਤੇ ਤਿਆਰ ਰਹੋ, ਤਿਆਰੀ ਤੁਸੀਂ ਕਰ ਛੱਡੋ ਤੇ ਮੈਂ ਫੋਨ ਕਰਾਂਗੀ ਤੁਹਾਨੂੰ।
ਠੀਕ ਹੈ। ਹਾਂ, ਠੀਕ ਆ। ਚਲੋ ਠੀਕ ਆ।
ਆਹੋ।
ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ।
ਨਾ ਚਾਹ ਨਹੀਂ ਪੀਣੀ, ਗਰਮੀ ਬੜੀ, ਗਰਮੀ ਤੋਂ ਤੰਗ ਹੋ ਕੇ ਤੇ ਗੋਆ ਚੱਲੇ ਤੇ ਚਾਹਾਂ ਹੀ ਪੀਣੀਆਂ ਫਿਰ।
ਤੇ ਚਲੋ ਠੀਕ ਆ।
ਹਾਂ ਚੱਲ ਠੀਕ ਹੈ, ਓਕੇ। ਹਾਂਜੀ, ਜਾਣਾ ਕਿਸੇ ਨੇ ਘੁੰਮਣ? Sara kharcha mera.